ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਅੱਜ ਜਿਹੜੀ ਵੀਡੀਓ ਇਹ ਪੋਲੈਂਡ ਬਾਰੇ ਆ, ਕਿਉਂਕਿ ਰੀਸੈਂਟਲੀ ਇੱਕ ਦੋ ਜਿਹੜੀਆਂ ਵਾ ਪ੍ਰੋਬਲਮ ਮੈਨੂੰ ਪਤਾ ਲੱਗੀਆਂ ਵਾ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਜਿਹੜੇ ਵੀ ਪੋਲੈਂਡ ਜਾ ਰਹੇ ਆ ਨਾ, ਖਾਸ ਕਰਕੇ ਰੋਮਾਨੀਆ ਤੋਂ ਜਾਂ ਤੁਸੀਂ ਕਰੋਸ਼ੀਆ ਜਾਂ ਕਿਸੇ ਵੀ ਕੰਟਰੀ ਤੋਂ ਜਾ ਰਹੇ ਆ ਪੋਲੈਂਡ ਦੇ ਵਿੱਚ, ਕਿਉਂਕਿ ਪੋਲੈਂਡ ਦੇ ਵਿੱਚ ਇਸ ਟਾਈਮ ਦੋ ਤਰ੍ਹਾਂ ਦੋ ਹੀ ਕਮਿਊਨਿਟੀਆਂ ਜਿਹੜੀਆਂ ਹੈਗੀਆਂ ਵਾ, ਜਾਂ ਤਾਂ ਯੂਕਰੇਨ ਤੁਹਾਨੂੰ ਦੇਖਣ ਨੂੰ ਉੱਥੇ ਮਿਲਣਗੇ ਜਾਂ ਫਿਰ ਏਸ਼ੀਅਨ, ਪਾਕਿਸਤਾਨੀ, ਇੰਡੀਅਨ, ਬੰਗਲਾਦੇਸ਼ੀ, ਬਸ ਇਹੀ ਤੁਹਾਨੂੰ, ਜਾਂ ਨੇਪਾਲੀ ਹੋ ਗਿਆ, ਇਹੀ ਦੇਖਣ ਨੂੰ ਤੁਹਾਨੂੰ ਮਿਲਣਗੇ। ਕਿਉਂਕਿ ਉੱਥੇ ਜਿਹੜੀ ਆ ਜੋਬ ਦਾ ਜਿਹੜਾ ਨਾ ਜ਼ਿਆਦਾ ਸੀਗਾ, ਕਿਉਂਕਿ ਜਿਹੜੇ ਮੋਸਟਲੀ ਪੋਲਿਸ਼ ਲੋਕ ਆ ਉੱਥੋਂ ਮੂਵ ਕਰ ਗਏ ਆ, ਜੋਬਾਂ ਜਿਹੜੀਆਂ ਕਾਫੀ ਸੀਗੀਆਂ, ਬਟ ਇਸ ਟਾਈਮ ਕਾਫੀ ਉੱਥੇ ਜਿਹੜੀ ਪ੍ਰੋਬਲਮ ਆ। ਹੁਣ ਜਿਹੜੀਆਂ ਮੈਨੂੰ ਚੀਜ਼ਾਂ ਪਤਾ ਲੱਗੀਆਂ ਵਾ, ਜਿਹੜੀਆਂ ਮੈਨੂੰ ਦੱਸੀਆਂ ਵਾ ਉੱਥੇ ਦੋ ਤਿੰਨ ਹੈ ਨਾ ਜਿਹੜੀਆਂ ਗੱਲਬਾਤਾਂ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਇੱਥੋਂ ਜਾ ਰਹੇ ਆ, ਉਸ ਚੀਜ਼ ਦਾ ਖਾਸ ਖਿਆਲ ਰੱਖੋ ਕਿ ਤੁਹਾਡਾ T R C card cancel ਨਹੀਂ ਹੋਣਾ ਚਾਹੀਦਾ। ਜੇ ਤੁਹਾਡਾ ਰੋਮਾਨੀਆ ਦਾ, ਬਲਗਾਰੀਆ ਦਾ ਵਾ, ਕਰੋਸ਼ੀਆ, ਹੰਗਰੀ ਦਾ, ਚੈੱਕ ਦਾ, ਕਿਸੇ ਵੀ ਕੰਟਰੀ ਦਾ ਟੀ ਆਰ ਸੀ ਕਾਰਡ ਆ ਨਾ, ਉਹ ਉਦੋਂ ਤੱਕ ਕੈਂਸਲ ਨਾ ਹੋਵੇ ਜਦੋਂ ਤੱਕ ਤੁਹਾਡੇ ਉੱਥੇ ਜਿਹੜੇ ਆ ਫਿੰਗਰ ਨਹੀਂ ਹੋ ਜਾਂਦੇ, ਜੋ ਕਿ ਉੱਥੇ ਦਾ ਜਿਹੜਾ ਤੁਹਾਡਾ ਡਾਕੂਮੈਂਟ, ਤੁਹਾਡਾ ਟੀ ਆਰ ਸੀ ਕਾਰਡ ਵਗੈਰਾ ਬਣ ਨਾ ਜਾਵੇ। ਇਹ ਗੱਲ ਜਿਹੜੀ ਆ ਧਿਆਨ 'ਚ ਰੱਖਿਓ, ਕਿਉਂਕਿ ਹੁਣ ਪਹਿਲੋਂ ਤਾਂ ਹੋਰ ਸਿਸਟਮ ਸੀਗਾ, ਹੁਣ ਉੱਥੇ ਇੱਦਾਂ ਕਿ ਜਦੋਂ ਤੱਕ ਤੁਹਾਡਾ ਵਰਕ ਪਰਮਿਟ ਨਹੀਂ ਆਉਂਦਾ ਉਦੋਂ ਤੱਕ ਤੁਸੀਂ ਜੋਬ 'ਤੇ ਨਹੀਂ ਲੱਗ ਸਕਦੇ। ਜੇ ਮੰਨ ਲਓ ਕੋਈ ਕੰਪਨੀ ਤੁਹਾਡਾ ਵਰਕ ਪਰਮਿਟ ਕਢਾਉਂਦੀ ਆ, ਮੰਨ ਲਓ ਤੁਸੀਂ ਕਿਸੇ ਕੰਪਨੀ 'ਚ ਜਾਂਦੇ ਆ, ਜਦੋਂ ਤੱਕ ਉਹ ਜਿਹੜਾ ਵਰਕ ਪਰਮਿਟ ਨਹੀਂ ਕਢਾ ਕੇ ਤੁਹਾਨੂੰ ਦੇ ਦਿੰਦੀ, ਉਦੋਂ ਤੱਕ ਉਹ ਜੋਬ 'ਤੇ ਨਹੀਂ ਲਾਉਂਦੀ ਹੈਗੀ। ਰਿਸਕ ਆ। ਹਾਂ, ਕੁਝ ਕੰਪਨੀਆਂ ਲਾ ਲੈਂਦੀਆਂ ਵਾ, ਕਈਆਂ ਕੰਪਨੀਆਂ ਦਾ ਸਿਸਟਮ ਹੁੰਦਾ ਵਾ ਜਾਂ ਉਹ ਦੋ ਨੰਬਰ ਦੇ ਵਿੱਚ ਬੰਦਾ ਰੱਖੀ ਰੱਖਦੀਆਂ, ਇੱਦਾਂ ਦਾ ਸਿਸਟਮ ਹੁੰਦਾ, ਬਟ ਹਰ ਇੱਕ ਦਾ ਨਹੀਂ ਹੈਗਾ। ਵਰਕ ਪਰਮਿਟ ਨਿਕਲੂਗਾ, ਉਹਦੇ ਤੋਂ ਬਾਅਦ ਤੁਸੀਂ ਜੋਬ 'ਤੇ ਜਾ ਸਕਦੇ ਆ। ਹੁਣ ਜਿਹੜੇ ਰੋਮਾਨੀਆ, ਬਲਗਾਰੀਆ, ਕਰੋਸ਼ੀਆ ਜਿਹੜਾ ਇਹਨਾਂ ਕੰਟਰੀਆਂ ਤੋਂ ਜਾ ਰਹੇ ਆ, ਠੀਕ ਆ, ਇਹ ਡਾਇਰੈਕਟ ਉੱਥੇ ਨਾ ਜਾਓ। ਜੇ ਤੁਹਾਡਾ ਕੋਈ ਯਾਰ ਦੋਸਤ ਹੈਗਾ ਤੇ ਉਹ ਤੁਹਾਨੂੰ ਕਹਿੰਦਾ ਕਿ ਆ ਜਾ, ਇੱਦਾਂ ਨਾ ਜਾਓ। ਉਹਨੂੰ ਡਾਕੂਮੈਂਟ ਭੇਜੋ, ਉਹ ਤੁਹਾਡਾ ਵਰਕ ਪਰਮਿਟ ਅਪਲਾਈ ਕਰ ਦੂਗਾ। ਅਪਲਾਈ ਕਰਨ ਜਦੋਂ ਤੁਹਾਡਾ ਵਰਕ ਪਰਮਿਟ ਅਪਲਾਈ ਕਰਨ ਦਾ ਤੁਹਾਨੂੰ ਪ੍ਰੂਫ ਇੱਕ ਮਿਲ ਜਾਂਦਾ ਕਿ ਹਾਂ ਵੀ ਮੇਰਾ ਅਪਲਾਈ ਆ। ਜਦੋਂ ਤੁਹਾਡਾ ਵਰਕ ਪਰਮਿਟ ਆ ਜਾਂਦਾ ਨਾ, ਉਦੋਂ ਫਿਰ ਤੁਸੀਂ ਇੱਥੋਂ ਜਿਹੜਾ ਜਾਓ, ਜਾ ਕੇ ਆਪਦਾ ਜਿਹੜਾ ਵਾ ਅਗਲਾ ਪ੍ਰੋਸੈਸ ਸਟਾਰਟ ਕਰੋ, ਜੋਬ 'ਤੇ ਲੱਗੋ। ਜੇ ਤੁਸੀਂ ਇੱਦਾਂ ਹੀ ਚੱਲ ਜਾਂਦੇ ਆ, ਉਹਦੇ ਵਿੱਚ ਰਿਸਕ ਆ। ਹੁਣ ਜਦੋਂ ਤੁਸੀਂ ਰੋਮਾਨੀਆ ਤੋਂ ਜਾਂਦੇ ਆ ਨਾ, ਅਤੇ ਜਦੋਂ ਤੁਸੀਂ ਜਾਂ ਤੁਸੀਂ ਦੱਸ ਕੇ ਜਾਂਦੇ ਆ, ਦੱਸੇ ਬਿਨਾਂ ਚੱਲ ਜਾਂਦੇ ਆ, ਅਤੇ ਮਗਰੋਂ ਤੁਹਾਡਾ ਮਾਲਕ ਜਿਹੜਾ ਕੰਟਰੈਕਟ ਕੈਂਸਲ ਕਰ ਦਿੰਦਾ ਵਾ। ਕੈਂਸਲ ਕਰਨ ਤੋਂ ਬਾਅਦ 'ਚ ਫਿਰ ਕੁਝ ਇਸ਼ੂ ਇੱਦਾਂ ਦੇ ਹੋ ਜਾਂਦੇ ਕਿ ਤੁਹਾਡਾ ਮਾਲਕ ਜਿਹੜਾ ਵਾ ਟੀ ਆਰ ਸੀ ਕਾਰਡ ਵੀ ਕੈਂਸਲ ਕਰ ਦਿੰਦਾ। ਰੀਸੈਂਟਲੀ ਦੋ ਤੋਂ ਤਿੰਨ ਮੁੰਡੇ ਜਿਹੜੇ ਆ ਉਹ ਇੱਥੋਂ ਗਏ ਸੀਗੇ, ਉੱਥੇ ਚਾਰ ਚਾਰ ਪੰਜ ਪੰਜ ਮਹੀਨੇ ਉਹਨਾਂ ਨੂੰ ਜਿਹੜਾ ਹੋ ਗਏ ਸੀਗੇ ਕੰਮ ਕਰਦਿਆਂ ਨੂੰ, ਅਤੇ ਉਹਨਾਂ ਦੇ ਜਿਹੜੇ ਆ ਟੀ ਆਰ ਸੀ ਕਾਰਡ ਇੱਥੋਂ ਕੈਂਸਲ ਹੋ ਗਿਆ ਸੀ। ਪਤਾ ਨਹੀਂ ਉਹਨਾਂ ਦੇ ਮਾਲਕ ਨੇ ਕਰਵਾ ਦਿੱਤੇ ਜਾਂ ਆਟੋਮੈਟਿਕ ਹੋ ਗਿਆ ਜਾਂ ਕਿੱਦਾਂ ਹੋ ਗਿਆ। ਅਤੇ ਜਦੋਂ ਉੱਥੇ ਉਹਨਾਂ ਦੇ ਬਾਇਓਮੈਟਰਿਕ ਸੀਗੇ ਅਤੇ ਉਹਨਾਂ ਨੂੰ ਜਿਹੜਾ ਵਾ ਡਿਪੋਰਟ ਦਾ ਲੈਟਰ ਜਿਹੜੀ ਪੋਲਿਸ਼ ਜਿਹੜੀ ਪੋਲੈਂਡ ਦੀ ਜਿਹੜੀ ਇਮੀਗ੍ਰੇਸ਼ਨ ਉਹਨੇ ਦੇ ਦਿੱਤਾ ਕਿ ਤੁਹਾਡਾ ਟੀ ਆਰ ਸੀ ਕਾਰਡ ਕੈਂਸਲ ਆ, ਕਿ ਤੁਹਾਡਾ ਕੋਈ ਰਿਕਾਰਡ ਹੀ ਨਹੀਂ ਹੈਗਾ ਕਿਸੇ ਕੰਟਰੀ 'ਚ ਮਤਲਬ। ਇਸ ਕਰਕੇ ਉਹਨਾਂ ਨੂੰ ਡਿਪੋਰਟ ਦਾ ਲੈਟਰ ਦੇ ਦਿੱਤਾ ਅਤੇ ਉਹ ਬੰਦੇ ਜਿਹੜੇ ਆ ਡਿਪੋਰਟ ਹੋ ਗਏ। ਡਿਪੋਰਟ ਬੰਦੇ ਕੋਲ ਇੱਕੋ ਇੱਕ ਸਾਧਨ ਹੁੰਦਾ ਕਿ ਉਹ ਉੱਥੋਂ ਫਿਰ ਜਾਂ ਤਾਂ ਇਟਲੀ ਜਾਵੇ ਜਾਂ ਸਪੇਨ ਜਾਵੇ, ਬਟ ਤੁਹਾਡਾ ਟਾਈਮ ਜਿਹੜਾ ਉੱਥੇ ਉਹ ਖਰਾਬ ਹੋ ਗਿਆ।
ਸੋ ਜੇ ਤੁਹਾਡਾ ਪਹਿਲਾਂ ਵਰਕ ਪਰਮਿਟ ਨਿਕਲਿਆ ਹੁੰਦਾ, ਵਰਕ ਪਰਮਿਟ ਤੋਂ ਬਾਅਦ ਤੁਸੀਂ ਜਿਹੜਾ ਪ੍ਰੋਸੈਸ ਕਰਾਉਂਦੇ ਤਾਂ ਤੁਹਾਡਾ ਸਾਰਾ ਕੁਝ ਸਹੀ ਹੋ ਜਾਣਾ ਸੀ। ਸੋ ਇਸ ਕਰਕੇ ਹੁਣ ਇੱਕ ਦੋ ਮਹੀਨਿਆਂ ਦੇ ਵਿੱਚ ਹੋਰ ਵੀ ਜਿਹੜਾ ਵਾ ਟਾਈਟ ਕਰਨ ਜਾ ਰਹੇ ਆ, ਮਤਲਬ ਕਿ ਹੁਣ ਉਹ ਟੀ ਆਰ ਸੀ ਕਾਰਡ ਨਹੀਂ ਚੇਂਜ ਕਰਨਗੇ ਕਿਸੇ ਵੀ ਕੰਟਰੀ ਦਾ ਪੋਲੈਂਡ ਵਾਲੇ, ਕਿਉਂਕਿ ਆਲਰੇਡੀ ਪੋਲੈਂਡ ਦੇ ਵਿੱਚ ਬਹੁਤ ਲੋਕ ਆ। ਮੋਸਟਲੀ ਜਿੰਨੇ ਵੀ ਯੂਕਰੇਨ ਤੋਂ ਜ਼ਿਆਦਾਤਰ ਜਿਹੜੇ ਆ ਯੂਕਰੇਨੀ ਸੀਗੇ, ਉਹ ਉੱਥੇ ਜੋਬਾਂ ਕਰ ਰਹੇ ਆ। ਫਿਰ ਏਸ਼ੀਅਨ ਬਹੁਤੇ ਲੋਕ ਆ ਜਿਹੜੇ ਕਰ ਰਹੇ ਆ। ਹੁਣ ਮੇਰੇ ਨੋਨ ਦੇ ਵਿੱਚ ਇੱਦਾਂ ਦੇ ਬੰਦੇ ਹੈਗੇ ਜਿਨ੍ਹਾਂ ਨੂੰ ਅੱਠ ਅੱਠ, ਸੱਤ ਸੱਤ, ਅੱਠ ਅੱਠ ਮਹੀਨੇ ਹੋ ਗਏ ਉੱਥੇ ਗਿਆਂ ਨੂੰ, ਉਹਨਾਂ ਦੇ ਟੀ ਆਰ ਸੀ ਕਾਰਡ ਨਹੀਂ ਬਣਦੇ। ਉਦੋਂ ਮੇਰੀ ਉਹਨਾਂ ਨਾਲ ਗੱਲ ਹੁੰਦੀ ਸੀ ਕਿ ਅਸੀਂ ਚੱਲੇ ਹਾਂ, ਉੱਥੇ ਪੈਸੇ ਵਧੀਆ ਬਣਦੇ, ਇੱਕ ਦੂਜੇ ਨੂੰ ਦੇਖ ਕੇ ਚੱਲ ਗਏ, ਤਾਂ ਹਜੇ ਤੱਕ ਉਹਨਾਂ ਦੇ ਟੀ ਆਰ ਸੀ ਕਾਰਡ ਨਹੀਂ ਬਣੇ ਹੈਗੇ। ਹੁਣ ਉਹ ਬੰਦੇ ਪਛਤਾ ਰਹੇ। ਰੋਮਾਨੀਆ ਦੇ ਵਿੱਚ ਉਹਨਾਂ ਨੇ ਚਾਰ ਚਾਰ ਸਾਲ ਲਾਏ ਸੀ, ਮਤਲਬ ਕਿ ਹੁਣ ਉਹ ਨੀਅਰ ਸੀਗੇ ਪੰਜ ਸਾਲ ਵਾਲੇ ਕਾਰਡ ਦੇ, ਹੁਣ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਸੋ ਇਹ ਚੀਜ਼ ਦਾ ਜਿਹੜਾ ਵਾ ਖਾਸ ਖਿਆਲ ਰੱਖੋ। ਇਸ ਤੋਂ ਇਲਾਵਾ ਜਿਹੜੀ ਪੋਲੈਂਡ ਦੀ ਜਿਹੜੀ ਇਮੀਗ੍ਰੇਸ਼ਨ ਆ ਜਾਂ ਉੱਥੋਂ ਦੀ ਪੁਲਿਸ ਆ, ਉਹ ਵੀ ਚੈਕਿੰਗ ਕਾਫੀ ਕਰ ਰਹੀ ਆ। ਮਤਲਬ ਤੁਸੀਂ ਜੇ ਝੁੰਡ ਬਣਾ ਕੇ ਇੱਧਰ ਉੱਧਰ ਤੁਰੇ ਜਾਂਦੇ ਆ, ਤੁਹਾਨੂੰ ਚੈੱਕ ਕੀਤਾ ਜਾ ਸਕਦਾ, ਤੁਹਾਡੇ ਡਾਕੂਮੈਂਟ ਚੈੱਕ ਕੀਤੇ ਜਾ ਸਕਦੇ ਆ। ਜੇ ਤੁਹਾਡੇ ਡਾਕੂਮੈਂਟ ਜੈਨੂਅਨ ਆ ਤਾਂ ਤੁਸੀਂ ਸਹੀ ਆ ਉੱਥੇ, ਅਤੇ ਨਹੀਂ ਤਾਂ ਇਹ ਡਿਪੋਰਟ ਦਾ ਲੈਟਰ ਦੇਈ ਜਾਂਦੇ ਆ, ਫਿੰਗਰ ਕਰ ਲੈਂਦੇ ਆ। ਸੋ ਇਸ ਕਰਕੇ ਇਹ ਵੀ ਖਿਆਲ ਰੱਖੋ, ਘਰਾਂ ਦੇ ਵਿੱਚ ਜਿਹੜੇ ਆ, ਰੈਸਟੋਰੈਂਟ ਦੇ ਵਿੱਚ ਜਿਹੜੇ ਉੱਥੇ ਪ੍ਰੋਪਰ ਚੈਕਿੰਗ ਹੋਣ ਡਈ ਆ, ਇਹੋ ਜਿਹੀਆਂ ਕਾਫੀ ਜਿਹੜੀਆਂ ਪ੍ਰੋਬਲਮ ਆ ਰਹੀਆਂ ਵਾ। ਸੋ ਬਾਕੀ ਇੱਕ ਦੋ ਮਹੀਨਿਆਂ ਦੇ ਵਿੱਚ ਇਹ ਹੋ ਸਕਦਾ ਕਿ ਚੇਂਜ ਕਰਨ ਵਾਲਾ ਸਿਸਟਮ ਬੰਦ ਕਰ ਦੇਵੇ। ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਕਿ ਇਹ ਜਿਹੜਾ ਵਾ ਚੇਂਜ ਕਰਨ ਵਾਲਾ ਸਿਸਟਮ ਜਿਹੜਾ ਵਾ T R C card Romania, Bulgaria ਦਾ, ਕਰੋਸ਼ੀਆ ਦਾ, ਇਹ ਚੇਂਜ ਕਰਨਾ ਹੀ ਬੰਦ ਕਰ ਦੇਣਗੇ, ਕਿਉਂਕਿ ਇਹਨਾਂ ਨੂੰ ਜ਼ਿਆਦਾ ਜਿਹੜੇ ਵਰਕਰ ਨਹੀਂ ਚਾਹੀਦੇ, ਜਿੰਨੇ ਕੁ ਸੀਗੇ ਉਹਨਾਂ ਨੇ ਕਰ ਦਿੱਤਾ। ਕਿਉਂਕਿ ਇਹ ਚਾਹੁੰਦੇ ਆ ਕਿ ਜੈਨੂਅਨ ਤਰੀਕੇ ਨਾਲ ਬੰਦਾ ਆਵੇ, ਜੈਨੂਅਨ ਤਰੀਕੇ ਨਾਲ ਕੰਮ ਕਰੇ, ਸਾਰਾ ਕੁਛ ਉਹਦਾ ਜੈਨੂਅਨ ਹੋਵੇ। ਹੁਣ ਇੱਥੋਂ ਤੁਸੀਂ ਬਿਨਾਂ ਕਿਸੇ ਗੱਲਬਾਤ ਤੋਂ ਤੁਰੇ ਜਾਂਦੇ ਕਿ ਪੋਲੈਂਡ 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 ਦੇ ਵਿੱਚ ਇਸ ਟਾਈਮ ਬਹੁਤ ਬੁਰੇ ਹਾਲ ਆ, ਜਿਹੜੇ ਹਾਲਾਤ ਕਰੋਸ਼ੀਆ ਦੇ ਵਿੱਚ ਆ। ਕਰੋਸ਼ੀਆ ਵਿੱਚ ਵੀ ਡਿਪੋਰਟ ਜਿਹੜੇ ਕਾਫੀ ਕਰਦੇ ਪਏ, ਉਹ ਵੀ ਆਪਾਂ ਅਲੱਗ ਦੇ ਨਾਲ ਇੱਕ ਵੀਡੀਓ ਬਣਾਵਾਂਗੇ। ਬਟ ਪੋਲੈਂਡ ਜਾਣ ਵਾਲੇ ਸੋਚ ਸਮਝ ਕੇ ਜਾਇਓ, ਕਿਉਂਕਿ ਜੋਬ ਦੀ ਉੱਥੇ ਪ੍ਰੋਬਲਮ ਆ, ਵਰਕ ਪਰਮਿਟ ਜਦ ਤੱਕ ਨਹੀਂ ਨਿਕਲਦਾ ਉਦੋਂ ਤੱਕ ਉੱਥੇ ਜਿਹੜੀ ਪ੍ਰੋਬਲਮ ਆ। ਹੁਣ ਜਿਹੜੇ ਇੰਡੀਆ ਤੋਂ ਜਾਂ ਦੂਸਰੇ ਕੰਟਰੀਆਂ ਤੋਂ ਜਿਹੜੇ ਬੰਦੇ ਡਾਇਰੈਕਟ ਉੱਥੇ ਜਾ ਰਹੇ, ਉਹਨਾਂ ਦੇ ਵੀ ਡਾਕੂਮੈਂਟ ਨਹੀਂ ਬਣਦੇ ਹੈਗੇ, ਕਾਫੀ ਜਿਹੜੀ ਪ੍ਰੋਬਲਮ ਆ ਰਹੀ ਆ। ਸੋ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਜੇ ਤੁਹਾਡੇ ਕੋਲ ਰੋਮਾਨੀਆ ਦਾ ਵੀਜ਼ਾ ਵਾ, ਬਲਗਾਰੀਆ ਦਾ ਜਾਂ ਕਿਸੇ ਹੋਰ ਕੰਟਰੀ ਦਾ ਵੀਜ਼ਾ, ਕਿ ਤੁਸੀਂ ਉੱਥੇ ਜਾ ਕੇ ਆਪਣਾ ਟੀ ਆਰ ਸੀ ਕਾਰਡ ਬਣਾ ਲਓਗੇ, ਇਹ ਵੀ ਹੁਣ ਇਸ ਟਾਈਮ ਜਿਹੜਾ ਵਾ ਬਹੁਤ ਘੱਟ ਚਾਂਸ ਆ। ਬਾਕੀ ਜਿਹੜੇ ਵਕੀਲ ਆ, ਜਿਹੜੇ ਉੱਥੇ ਇੱਦਾਂ ਦੇ ਬੰਦੇ ਆ ਜਿਹੜੇ ਜੋਬਾਂ ਲਵਾਉਂਦੇ ਆ ਜਾਂ ਕਰਦੇ ਆ, ਉਹ ਕੀ ਕਰਦੇ ਆ, ਤੁਹਾਡੇ ਕੋਲ ਪੈਸੇ ਲੈ ਲੈਂਦੇ ਆ, ਤੁਹਾਡੇ ਡਾਕੂਮੈਂਟ ਸਬਮਿਟ ਕਰ ਦਿੰਦੇ ਆ। ਰਿਜ਼ਲਟ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਤੁਹਾਡਾ ਰਿਜ਼ਲਟ ਨੈਗੇਟਿਵ ਆਵੇ, ਪੋਜ਼ੀਟਿਵ ਆਵੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨਾਂ ਨੇ ਤੁਹਾਡੇ ਡਾਕੂਮੈਂਟ ਸਬਮਿਟ ਕਰ ਦੇਣੇ। ਫੋਰ ਐਗਜ਼ਾਮਪਲ, ਜੇ ਤੁਹਾਡਾ ਵਰਕ ਪਰਮਿਟ ਆਇਆ ਵਾ, ਮਤਲਬ ਤੁਹਾਡਾ ਕਿਸੇ ਵੀ ਕੰਟਰੀ ਦਾ ਵਰਕ ਪਰਮਿਟ, ਕਿਸੇ ਵੀ ਕੰਪਨੀ ਦਾ ਵਰਕ ਪਰਮਿਟ ਆਇਆ ਵਾ ਪੋਲੈਂਡ ਦੇ ਵਿੱਚ, ਉਹਨਾਂ ਨੇ ਇੱਕ ਅਪੁਆਇੰਟਮੈਂਟ ਲੈਣੀ ਆ, ਜਿਹੜੀ ਇਮੀਗ੍ਰੇਸ਼ਨ ਤੁਹਾਡੇ ਫਿੰਗਰ ਵਾਸਤੇ ਅਪੁਆਇੰਟਮੈਂਟ ਲੈ ਕੇ ਸਾਰੇ ਡਾਕੂਮੈਂਟ ਸਬਮਿਟ ਕਰਕੇ ਤੁਹਾਨੂੰ ਦੇ ਦੇਣੇ ਆ।
ਜਿਸ ਦਿਨ ਅਪਾਇੰਟਮੈਂਟ ਹੋਣੀ ਆ, ਉਸ ਦਿਨ ਪਤਾ ਨਹੀਂ ਕੀ ਹੋਣਾ। ਜੇ ਤਾਂ ਤੁਹਾਡਾ ਪਿਛਲਾ T R C card cancel ਹੋਇਆ ਜਾਂ ਤੁਹਾਡਾ ਕੰਟਰੈਕਟ 'ਚ ਕੋਈ ਪ੍ਰੋਬਲਮ ਹੋਈ, ਵਰਕ ਪਰਮਿਟ 'ਚ ਕੋਈ ਪ੍ਰੋਬਲਮ ਹੋਈ, ਤਾਂ ਤੁਹਾਨੂੰ ਡਿਪੋਰਟ ਦਾ ਲੈਟਰ ਦੇ ਦੇਣਾ। ਉਹਦੇ ਵਿੱਚ ਵਕੀਲ ਨੇ ਕੁਛ ਨਹੀਂ ਕਰਨਾ ਹੈਗਾ। ਵਕੀਲ ਜਸਟ ਜਸਟ ਤੁਹਾਨੂੰ ਜਿਹੜਾ ਵਾ ਡਾਕੂਮੈਂਟ ਬਣਾ ਕੇ ਦੇ ਸਕਦਾ। ਜਿੱਦਾਂ ਇੱਥੇ ਜੇ ਤੁਸੀਂ ਅਪਾਇੰਟਮੈਂਟ ਲੈਣੀ ਆ ਜਾਂ ਕੁਛ ਵੀ ਕਰਨਾ ਹਨਾ, ਤੁਹਾਨੂੰ ਅਪਾਇੰਟਮੈਂਟ ਦੇ ਦੇਣੀ। ਹੁਣ ਤੁਹਾਡੇ ਡਾਕੂਮੈਂਟ ਦੇ ਵਿੱਚ ਖਰਾਬੀ ਆ ਤੇ ਉਹਦੀ ਜਿਹੜੀ ਆ ਉਹ ਸਾਰਾ ਕੁਛ ਉਹ ਤੁਸੀਂ ਆਪ ਦੇਖਣਾ ਹੁੰਦਾ ਵਾ, ਇਸ ਕਰਕੇ ਉਹਦੇ ਰਿਸਪੋਂਸੀਬਲ ਤੁਸੀਂ ਆਪ ਹੁੰਦੇ ਆ। ਸੋ ਪੋਲੈਂਡ ਜਿਹੜੇ ਆ, ਪਲੀਜ਼ ਇਸ ਟਾਈਮ ਜਿਹੜਾ ਤੁਸੀਂ ਨਾ ਜਾਓ। ਜੇ ਜਾਣਾ ਵੀ ਚਾਹੁੰਦੇ ਆ, ਪਹਿਲਾਂ ਇੱਥੋਂ ਵਰਕ ਪਰਮਿਟ ਅਪਲਾਈ ਕਰੋ। ਜਦੋਂ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਵਾ, ਫਿਰ ਤੁਸੀਂ ਆਪਣੀ ਕੰਪਨੀ ਨਾਲ ਕੰਟੈਕਟ ਕਰਦੇ ਆ, ਕੰਪਨੀ ਤੁਹਾਨੂੰ ਕਹਿੰਦੇ ਕਿ ਤੁਸੀਂ ਆ ਜਾਓ। ਉਹਦੇ ਤੋਂ ਬਾਅਦ 'ਚ ਕੋਸ਼ਿਸ਼ ਕਰੋ ਜਾਣ ਦੀ, ਅਦਰਵਾਈਜ਼ ਤੁਸੀਂ ਨਾ ਜਾਓ, ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਇੱਥੋਂ ਵੀ ਜਾਂਦੇ ਲੱਗੋ ਅਤੇ ਉੱਥੋਂ ਵੀ। ਹੁਣ ਇੱਥੇ ਸਿਸਟਮ ਇਹ ਹੈ ਇਹਨਾਂ ਕੰਟਰੀਆਂ ਦੇ ਵਿੱਚ, ਜਦੋਂ ਕਿ ਹੁਣ ਜ਼ਿਆਦਾ ਪੂਰੇ ਯੂਰਪ ਦੇ ਵਿੱਚ ਸਖਤਾਈ ਹੋਈ ਆ, ਰੋਮਾਨੀਆ ਹੋ ਗਿਆ, ਬਲਗਾਰੀਆ ਹੋ ਗਿਆ, ਇਹਨਾਂ ਕੰਟਰੀਆਂ ਦੇ ਵਿੱਚ ਜੇ ਤੁਸੀਂ ਬਿਨਾਂ ਦੱਸਿਓ ਇੱਥੋਂ ਮੂਵ ਔਨ ਹੁੰਦੇ ਆ, ਮਤਲਬ ਕਿਸੇ ਹੋਰ ਕੰਟਰੀ ਚੱਲ ਜਾਂਦੇ ਆ ਜਾਂ ਕਿਤੇ ਵੀ ਚੱਲ ਜਾਂਦੇ ਆ, ਅਤੇ ਜਿਹੜਾ ਪਿੱਛੇ ਮਾਲਕ ਆ ਉਹਨੂੰ ਕੰਪਲੇਂਟ ਕਰਨੀ ਪੈਂਦੀ, ਮਤਲਬ ਉਹਨੂੰ ਦੱਸਣਾ ਪੈਂਦਾ ਇਮੀਗ੍ਰੇਸ਼ਨ ਨੂੰ ਕਿ ਇਹ ਬੰਦਾ ਇਸ ਦਿਨ ਤੋਂ ਮੇਰੇ ਕੰਮ ਤੋਂ ਲਾਪਤਾ, ਮੇਰੀ ਅਕੋਮੋਡੇਸ਼ਨ ਦੇ ਵਿੱਚ ਨਹੀਂ ਹੈਗਾ, ਕੱਲ੍ਹ ਨੂੰ ਇਹਦੇ ਨਾਲ ਕੋਈ ਵੀ ਪ੍ਰੋਬਲਮ ਹੋ ਜੇ ਤਾਂ ਮੈਂ ਜ਼ਿੰਮੇਵਾਰ ਨਹੀਂ ਹਾਂ। ਉਹ ਲਿਖਤੀ ਰੂਪ ਦੇ ਵਿੱਚ ਇੱਕ ਐਪਲੀਕੇਸ਼ਨ ਜਾਂ ਜਿਹਨੂੰ ਮੇਲ ਕਹਿੰਦੇ ਉਹ ਦੇ ਦਿੰਦਾ ਇਮੀਗ੍ਰੇਸ਼ਨ ਨੂੰ। ਹੁਣ ਜਦੋਂ ਦੋ ਤਿੰਨ ਵਾਰੀ ਮੈਂ ਮੋਸਟਲੀ ਮੈਂ ਜਾਂਦਾ ਰਹਿੰਦਾ ਵਾਂ ਬਾਹਰ ਹੈ ਨਾ, ਕਿਸੇ ਵੀ ਕੰਟਰੀ ਵਿੱਚ। ਪਹਿਲੋਂ ਮੈਨੂੰ ਇਹ ਸੀਗਾ, ਅੱਜ ਤੋਂ ਛੇ ਅੱਠ ਮਹੀਨੇ ਪਹਿਲਾਂ ਜਦੋਂ ਮੈਂ ਜਾਂਦਾ ਸੀਗਾ, ਸਿਰਫ ਮੈਂ ਆਪਣੇ ਮਾਲਕ ਨੂੰ ਕਹਿੰਦਾ ਸੀ ਕਿ ਮੈਂ ਫਰਾਂਸ ਚੱਲਾਂ ਵਾਂ ਜਾਂ ਮੈਂ ਇਟਲੀ ਚੱਲਾਂ ਵਾਂ ਜਾਂ ਮੈਂ ਪੁਰਤਗਾਲ ਚੱਲਾਂ ਵਾਂ ਚਾਰ ਦਿਨ ਵਾਸਤੇ, ਤਿੰਨ ਦਿਨ ਵਾਸਤੇ। ਉਹ ਉਹ ਕਹਿੰਦਾ ਕੋਈ ਪ੍ਰੋਬਲਮ ਨਹੀਂ, ਜਾਓ, ਠੀਕ ਆ। ਬਟ ਹੁਣ ਲਾਸਟ ਤਿੰਨ ਜਾਂ ਚਾਰ ਵਾਰੀ ਜਦੋਂ ਮੈਂ ਜਾ ਕੇ ਆਇਆ ਵਾਂ, ਰੀਸੈਂਟਲੀ ਮੈਂ ਜਾ ਕੇ ਆਇਆ ਵਾਂ ਇੱਕ ਦੋ ਜਗ੍ਹਾ ਦੇ ਵਿੱਚ, ਅਤੇ ਉਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਯਾਰ ਜੇ ਤੁਸੀਂ ਜਾ ਤੂੰ ਜਾਣਾ ਵਾ ਨਾ, ਤੈਨੂੰ ਇੱਕ ਐਪਲੀਕੇਸ਼ਨ ਜਿਹੜੀ ਹੈ ਲਿਖਣੀ ਪੈਣੀ ਹੈ ਕਿ ਸਾਨੂੰ ਦੇਣੀ ਪੈਣੀ ਹੈ ਐਪਲੀਕੇਸ਼ਨ, ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਉੱਥੇ ਹੋ ਜੇ ਤਾਂ ਅਸੀਂ ਜਿਹੜਾ ਇਮੀਗ੍ਰੇਸ਼ਨ ਨੂੰ ਦੱਸ ਸਕੀਏ। ਉਹਦੇ ਵਿੱਚ ਇਹੀ ਮੇਰਾ ਸਾਰਾ ਡਾਟਾ ਲਿਖਿਆ ਹੁੰਦਾ, ਉਸ ਤੋਂ ਇਲਾਵਾ ਲਿਖਿਆ ਹੁੰਦਾ ਕਿ ਮੈਂ ਆਹ ਤਰੀਕ ਨੂੰ ਇਸ ਕੰਟਰੀ ਦੇ ਵਿੱਚ ਜਾ ਰਿਹਾ ਵਾਂ ਟਰੈਵਲ ਕਰਨ, ਵਿਜ਼ਿਟ ਕਰਨ, ਘੁੰਮਣ ਕਰਨ, ਕੁਛ ਵੀ ਕਰਨ, ਵੀ ਮੈਂ ਇਸ ਤਰੀਕ ਨੂੰ ਵਾਪਸ ਆਉਣਾ ਵਾ। ਅਤੇ ਉਹਦੇ ਵਿੱਚ ਥੱਲੇ ਮਾਲਕ ਦਾ ਲਿਖਿਆ ਹੁੰਦਾ ਕਿ ਜੇ ਬੰਦਾ ਨਹੀਂ ਆਉਂਦਾ ਜਾਂ ਇਹ ਜੇ ਬੰਦੇ ਨਾਲ ਕੋਈ ਪ੍ਰੋਬਲਮ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ, ਇਹ ਸਾਨੂੰ ਦੱਸ ਕੇ ਜਾ ਰਿਹਾ। ਇੱਦਾਂ ਸਾਰਾ ਕੁਝ ਲਿਖਿਆ ਹੁੰਦਾ, ਮਤਲਬ ਕਿ ਅਸੀਂ ਆਪਣੀ ਕੰਪਨੀ ਨੂੰ, ਆਪਣੇ ਮਾਲਕ ਨੂੰ ਕਨਫਰਮ ਕਰਕੇ ਦੱਸ ਕੇ ਜਾ ਰਹੇ ਹਾਂ। ਸੋ ਇਹ ਚੀਜ਼ਾਂ ਵਾ। ਸੋ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਵਾ, ਹੁਣ ਬਹੁਤੇ ਬੰਦੇ ਦੱਸ ਕੇ ਵੀ ਨਹੀਂ ਜਾਂਦੇ, ਉਹਦੇ ਵਿੱਚ ਮਾਲਕ ਨੂੰ ਵੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਇਹਨਾਂ ਨੇ ਸਾਰਾ ਜਿਹੜਾ ਵਾ ਰੂਲ ਸਖਤ ਕੀਤੇ ਆ। ਸੋ ਇੱਦਾਂ ਹੀ ਪੋਲੈਂਡ ਦੇ ਵਿੱਚ ਆ, ਕਿਉਂਕਿ ਨਾਲ ਬੇਲਾਰੂਸ ਲੱਗਦਾ ਵਾ, ਉੱਧਰੋਂ ਜਿਹੜੇ ਅਨਲੀਗਲ ਇਮੀਗ੍ਰੈਂਟ ਆਉਂਦੇ ਆ, ਉਹਦੇ ਕਰਕੇ ਫਿਰ ਇਹ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਕਿ ਕਿਹੜਾ ਬੰਦਾ ਜੈਨੂਅਨ ਆ, ਕਿਹੜਾ ਨਹੀਂ ਜੈਨੂਅਨ। ਇਸ ਕਰਕੇ ਇਹਨਾਂ ਨੇ ਇਹ ਸਾਰਾ ਕੁਛ ਕੀਤਾ ਕਿ ਪਹਿਲਾਂ ਵਰਕ ਪਰਮਿਟ ਤੁਹਾਡਾ ਆਊਗਾ, ਉਸ ਤੋਂ ਬਾਅਦ ਤੁਹਾਡੀ ਅਪੁਆਇੰਟਮੈਂਟ ਲਈ ਜਾਊਗੀ ਫਿੰਗਰਾਂ ਦੀ, ਫਿਰ ਤੁਹਾਡਾ ਸਾਰਾ ਪ੍ਰੋਸੈਸ ਹੋਊਗਾ, ਫਿਰ ਹੀ ਤੁਸੀਂ ਕੰਮ 'ਤੇ ਜਿਹੜਾ ਲੱਗੋਗੇ। ਸੋ ਇਸ ਕਰਕੇ ਜੇ ਤੁਸੀਂ ਪੋਲੈਂਡ ਜਾਣ ਬਾਰੇ ਸੋਚ ਰਹੇ ਆ ਜਾਂ ਤੁਹਾਨੂੰ ਕੋਈ ਉੱਥੇ ਬੁਲਾ ਰਿਹਾ ਕਿ ਆ ਜਾਓ, ਇੱਥੇ ਕੰਮ ਹੈਗਾ ਵਾ, ਯੇ ਵੋ, ਜੇ ਤੁਹਾਨੂੰ ਕੰਮ ਮਿਲਦਾ ਵਾ ਵਧੀਆ ਗੱਲ, ਬਟ ਪੂਰਾ ਜਿਹੜਾ ਵਾ ਦੇਖ ਕੇ ਜਾਓ ਕਿ ਤੁਹਾਨੂੰ ਪ੍ਰੋਪਰ ਉੱਥੇ ਕੰਮ ਮਿਲੂਗਾ, ਪ੍ਰੋਪਰ ਸਾਰਾ ਕੁਝ ਤੁਹਾਡਾ ਹੋਊਗਾ, ਤੁਹਾਡੇ ਡਾਕੂਮੈਂਟ ਪ੍ਰੋਪਰ ਬਣਨਗੇ। ਇਹ ਨਾ ਹੋਵੇ ਕਿ ਤੁਸੀਂ ਇਹਨਾਂ ਤੋਂ ਵੀ ਜਾਂਦੇ ਲੱਗੋ ਅਤੇ ਉਸ ਕੰਟਰੀ ਤੋਂ ਵੀ ਜਾਂਦੇ ਲੱਗੋ। ਸੋ ਇਹ ਸੀਗੀ ਪੋਲੈਂਡ ਬਾਰੇ ਤੁਹਾਨੂੰ ਇੱਕ ਜ਼ਰੂਰੀ ਜਾਣਕਾਰੀ ਕਿ ਪੋਲੈਂਡ ਦੇ ਵਿੱਚ ਇਸ ਟਾਈਮ ਹਾਲਾਤ ਬਿਲਕੁਲ ਹੀ ਨਹੀਂ ਚੰਗੇ ਹੈਗੇ। ਸੋ ਸੋਚ ਸਮਝ ਕੇ ਜਿਹੜਾ ਵਾ ਪੋਲੈਂਡ ਜਾਓ। ਬਾਕੀ ਵੀਡੀਓ ਦੇਖਣ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ।